ਬੱਦਲ ਹੁਣ ਰਿਹਾ ਗੱਜ। ਗੱਜ ਕਿਉਂ ਰਿਹਾ ਗਾ? ਕਹਿੰਦਾ ਮੈਂ ਆਉਣਾ ਵਰਨਾ ਗਾ, ਮਤਲਬ ਕਿ ਆਪਸ ਵਿੱਚ ਲੜਾਈ ਹੋ ਰਹੀ ਹੈ। ਕਿਵੇਂ ਹੋ ਰਹੀ ਹੈ? ਪਹਿਲਾਂ ਤਾਂ ਗਰਮੀ ਪੈ ਗਈ ਹੈ ਨਾ, ਅਤੇ ਆਪਾਂ ਵੀ ਆਵਾਜ਼ਾਂ ਮਾਰਨ ਲੱਗ ਪਏ, ਹਾਏ ਰੱਬਾ ਤੇਰਾ ਕੀ ਘਟਦਾ, ਦੋ ਕਣੀਆਂ ਹੀ ਪਾ ਦੇ, ਮੀਂਹ ਪਾ ਦੇ, ਨਾਲੇ ਫਸਲ ਨੂੰ ਪਾਣੀ ਲੱਗ ਜੂ, ਤੇਲ ਨਾ ਮੱਚੂ ਅਤੇ ਗਰਮੀ ਤੋਂ ਰਾਹਤ ਮਿਲੂ ਗਰੀਬਾਂ ਨੂੰ ਵੀ। ਫਿਰ ਜੇ ਇਹਨੇ ਮੀਂਹ ਕੀ ਬੱਦਲ ਪਹਿਲਾਂ ਸੱਦੇ ਨੇ, ਸੱਦ ਕੇ ਲੈ ਕੇ ਆਇਆ ਵੀ ਆ ਜਾਓ ਆ ਜਾਓ ਜ਼ੋਰ ਪਾ ਕੇ। ਫਿਰ ਵੀ ਆਪਣਾ ਹੁੰਦਾ ਸੀਗਾ ਵੀ ਲੈ ਬੱਦਲ ਹੀ ਆਉਂਦੇ ਆ, ਮੀਂਹ ਤਾਂ ਆਉਂਦਾ ਨਹੀਂ। ਚੱਲ ਬੱਦਲਾਂ ਨੂੰ ਵੀ ਆਖੇ ਲਾ ਤਾ, ਕਹਿ ਤਾ, ਹੁਕਮ ਦੇ ਤਾ ਵੀ ਭਾਈ ਮੀਂਹ ਪਾਓ। ਜਦੋਂ ਮੀਂਹ ਪਾਉਣ ਲੱਗੇ ਆ, ਹੁਣ ਆਪਾਂ ਕਹਿੰਦੇ ਰੱਬਾ ਕਿਉਂ ਡੁਬੋਣਾ ਲਿਆ, ਨਿੱਤ ਹੀ ਚੜ੍ਹ ਕੇ ਆ ਜਾਂਦਾ। ਉਹ ਹੁਣ ਫੌਜਾਂ ਲੈ ਕੇ ਆਉਂਦੀਆਂ ਨੇ ਮਿੰਨਤਾਂ ਕੱਢ ਕੇ, ਅਤੇ ਜਦੋਂ ਫੌਜ ਇੱਕ ਵਾਰੀ ਚੜ੍ਹਾਈ ਕਰਦੀ ਆ ਫਿਰ ਮੋੜਨੀ ਕਿੰਨੀ ਔਖੀ ਆ। ਹੁਣ ਇਹ ਗੁੜ ਗੁੜ ਕਰਦੇ ਪਏ ਨੇ, ਕਹਿੰਦੇ ਅਸੀਂ ਤਾਂ ਨਹੀਂ ਮੁੜਦੇ, ਅਸੀਂ ਤਾਂ ਹੁਣ ਇੰਨਾ ਇੰਨਾ ਭਾਰ ਚੱਕ ਕੇ ਲੈ ਕੇ ਆਏ ਹਾਂ, ਜਿਵੇਂ ਅਸਲਾ ਚੱਕ ਕੇ ਲੈ ਕੇ ਆਏ ਹਾਂ, ਵੀ ਇੰਨਾ ਮੀਂਹ ਪਾਣੀ ਲੈ ਕੇ ਆਏ ਹਾਂ ਅਸੀਂ, ਇਹ ਸਿੱਟਣ ਖਾਤਰ ਲੈ ਕੇ ਆਏ ਹਾਂ, ਕਿਵੇਂ ਮੋੜ ਕੇ ਲੈ ਕੇ ਜਾਗੇ। ਹੁਣ ਤੁਸੀਂ ਦੱਸੋ ਇਹ ਐਂ ਕਿਵੇਂ ਮੁੜ ਜਾਣਗੇ? ਹੌਲੀ ਹੌਲੀ ਮੁੜਨਗੇ, ਜਿਵੇਂ ਕਹਿਰੀ ਸੜਕ ਹੋਵੇ ਅਤੇ ਉੱਥੋਂ ਵੱਡਾ ਟਰਾਲਾ ਕਿਵੇਂ ਮੁੜੂਗਾ, ਹੌਲੀ ਹੌਲੀ ਮੁੜੂ, ਉਹ ਵੀ ਭਰਿਆ ਵਿਆ। ਅਤੇ ਸੋ ਇਹ ਬੱਦਲ ਵੀ ਹੁਣ ਇਹੀ ਗੁੜ ਗੁੜ ਤਾਂ ਕਰ ਰਹੇ ਨੇ। ਕੀ ਕਹਿੰਦੇ ਪਏ ਨੇ? ਕਹਿੰਦੇ ਅਸੀਂ ਤਾਂ ਨਹੀਂ ਮੁੜਦੇ, ਅਸੀਂ ਤਾਂ ਹੁਣ ਪਾਣੀ ਲੈ ਕੇ ਆਏ ਹਾਂ, ਇਹਦਾ ਵੀ ਲੈਣਾ ਹੀ ਪਊ। ਹੁਣ ਜੰਗ ਇਹ ਲੱਗੀ ਹੋਈ ਹੈ। ਤੁਹਾਡੇ ਕਹਿਣ 'ਤੇ ਉਹਨੇ ਬੱਦਲਾਂ ਨੂੰ ਲਿਆਂਦਾ, ਹੁਣ ਬੱਦਲ ਮੁੜਦੇ ਨਹੀਂ ਪਏ। ਹੁਣ ਦੇਖੋ ਇਹ ਪਾਣੀ ਲੈ ਕੇ ਵਾਪਸ ਮੁੜਨਗੇ ਕਿ ਪਾਣੀ ਦੇ ਕੇ ਮੁੜਨਗੇ।
ਵੈਸੇ ਤਾਂ ਇਹਨੇ ਹਨੇਰੀ ਨੂੰ ਸੱਦਿਆ ਸੀਗਾ ਵੀ ਹਨੇਰ ਗਿਆ ਬੱਦਲ ਲੈ ਕੇ ਆ, ਅਤੇ ਦੇਖ ਲੈ ਇਹਨੇ ਰਾਤੇ ਰਾਤ ਵੀ ਸੁੱਤੇ ਪਿਆਂ ਤੋਂ ਹੁਣ ਮੈਂ ਦਬਾ ਦਬ ਬੱਦਲਾਂ ਨੂੰ ਭਜਾ ਦਿਆਂ, ਖਬਰਾਂ ਕੀ ਰਿਸ਼ਵਤ ਦੇ ਕੇ ਹਵਾ ਨੂੰ, ਫੇਰ ਇਹਨੂੰ ਹਵਾ ਖਿੱਚ ਰਹੀ ਹੈ, ਬੱਦਲਾਂ ਨੂੰ ਲੈ ਕੇ ਜਾ ਰਹੀ ਹੈ ਵਾਪਸ। ਹੁਣ ਦੇਖੋ ਬੱਦਲ ਕੀ ਕਰਦੇ ਪਏ ਨੇ, ਕਿਤੇ ਬਦਲਦੇ ਤਾਂ ਨਹੀਂ, ਪਰ ਫਿਰ ਵੀ ਭੱਜੇ ਜਾਂਦੇ, ਇਹ ਪਾਣੀ ਡੋਲ੍ਹਦੇ ਪਏ ਨੇ, ਧਰਤੀ ਜਿਹੀ ਗਿੱਲੀ ਕਰਦੇ ਫਿਰਦੇ ਨੇ। ਦੇਖਦੇ ਹਾਂ ਅੱਗੇ ਜਾ ਕੇ, ਹਜੇ ਮਹੀਨਾ ਇਹਨੇ ਪਤਾ ਨਹੀਂ ਕੀ ਕੁਛ ਕਰਨਾ ਗਾ, ਕਿੱਧਰ ਨੂੰ ਜਾਣਾ ਗਾ।
ਲੱਗਿਆ ਪਿਆ ਗਰੜ ਗਰੜ ਕਰਨ।
ਕਮੈਂਟ ਕਰਕੇ ਦੱਸਿਓ ਵੀ ਸਾਰੇ ਜਾਣੇ, ਬੱਦਲ ਕਹਿ ਕੀ ਰਿਹਾ ਹੈਗਾ ਇਹ।